ਉਧਰੋਂ ਕਰਤਾਰਪੁਰ ਦੇ ਲਾਂਘਾ ਖੋਲ੍ਹਣ ਦੀ ਗੱਲ ਹੈ ਤੇ ਉਸੇ ਹੀ ਦਿਨ ਸੁਪਰੀਮ ਕੋਰਟ 'ਚੋਂ ਫੈਸਲਾ ਆਉਂਦਾ ਕਿ ਸਿੱਖ ਧਰਮ ਇੱਕ ਕਲਟ ਆ ਤੇ guru nanak ਜਿਹੜੇ ਉਹ ਰਾਮ ਦੇ ਭਗਤ ਆ।
ਉਹ ਫੈਸਲੇ ਦੇ ਵਿੱਚ ਇੱਕ ਉਹਦੇ 'ਚ ਲਿਖਿਆ ਹੋਇਆ ਜੀ, ਹੂੰ ਹੂੰ ਜੀ ਜੀ ਜੀ।
ਲਿਖਿਆ ਹੋਇਆ, ਆਪਾਂ ਇਹ ਸਭ ਕੁਝ ਅੱਗੇ ਦੱਸਿਆ ਆ। ਸੋ ਮੇਰੇ ਕਹਿਣ ਦਾ ਆਪਾਂ ਸਿਰਫ ਹੁਣ ਇੱਥੇ ਆਉਂਦੇ ਆ ਵੀ ਦਿਨ ਤੁਸੀਂ ਮਹਾਂਪੁਰਖਾਂ ਦੇ ਮਨਾਓ, ਜ਼ਰੂਰ ਮਨਾਉਣੇ ਚਾਹੀਦੇ ਆ, ਪਰ ਉਸ ਦਿਨ ਤੁਸੀਂ ਸੰਗਤਾਂ ਨੂੰ ਜੋੜਨਾ Guru Granth Sahib ਦੇ ਨਾਲ ਆ।
ਹੂੰ ਹੂੰ ਹੂੰ
Guru Granth Sahib ਸਾਡੇ ਹਾਜ਼ਰ ਨਾਜ਼ਰ guru ਆ, ਤੇ ਜੇ ਅਸੀਂ ਹਾਜ਼ਰ ਨਾਜ਼ਰ guru ਨੂੰ ਛੱਡ ਕੇ ਦੇਹਧਾਰੀ ਵੱਲ ਗਏ ਤੇ ਫਿਰ ਤੁਸੀਂ ਆਪਣੇ ਆਪ ਨੂੰ ਨਾਨਕ ਲੇਵਾ ਸਿੱਖ ਨਹੀਂ ਕਹਾ ਸਕਦੇ।
ਹੂੰ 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 ਹੂੰ
ਦੋ ਕੰਮ ਨਹੀਂ ਹੋਣੇ। ਹੁਣ ਇਹੀ ਦੋਗਲੀ ਨੀਤੀ ਵਰਤੀ ਜਾ ਰਹੀ ਹੈ।
ਜੀ ਜੀ ਜੀ।
ਹੁਣ ਜਗਜੀਤ ਸਿੰਘ ਜੀ, ਤੁਸੀਂ ਧਿਆਨ ਦਿਓ ਵੀ Guru Granth Sahib ਨਾਲੋਂ ਤੋੜਨ ਲਈ ਆਪਾਂ ਆਖਰੀ ਗੱਲ ਕਰਕੇ, ਵੈਸੇ ਦਰਸ਼ਕ ਮੇਰਾ ਗੱਲ ਸਮਝ ਜਾਣਗੇ ਵੀ ਆਪਾਂ ਕੀ ਕਹਿਣਾ ਚਾਹੁੰਦੇ ਹਾਂ।
ਹੂੰ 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 ਹੂੰ
Guru Granth Sahib ਨਾਲੋਂ ਤੋੜਨ ਲਈ ਜਿਹੜੇ ਡੇਰੇ Guru Granth Sahib ਨੂੰ guru ਨਹੀਂ ਮੰਨਦੇ, ਉਹਨਾਂ 'ਚ ਨਾਮਧਾਰੀਏ ਆ ਗਏ, ਸਿੱਧਾ ਚੈਲੰਜ ਕਰਦੇ ਆ।
ਹੂੰ ਬਿਲਕੁਲ, ਅਰਦਾਸ ਦੇ ਵਿੱਚ ਹੀ ਮਤਲਬ ਇੱਦਾਂ ਦੀ ਆਪਾਂ ਕਹੀਏ ਕਿ ਬੇਅਦਬੀ ਹੁੰਦੀ ਨਹੀਂ,
ਨਹੀਂ ਜੀ, ਉਹ ਸਿੱਧਾ ਹੀ ਕਹਿੰਦੇ ਆ ਵੀ Guru Granth Sahib ਨੂੰ ਤਾਂ guru ਨਹੀਂ ਮੰਨਣਾ, ਇਹ ਤਾਂ Guru Gobind Singh ਗੁਰਗੱਦੀ ਸਾਡੇ ਬਾਲਕ ਸਿੰਘ ਦੇ ਗਏ।
ਗੁਰਗੱਦੀ ਦਿੱਤੀ ਨਹੀਂ। ਜੀ ਜੀ। ਹੂੰ ਹੂੰ ਹੂੰ
ਇਹਦੇ ਬਾਰੇ ਬੜਾ ਕੁਛ ਡਾਕਟਰ ਗੰਡਾ ਸੋਹਣਾ ਲਿਖਿਆ ਸਭ ਕੁਛ, ਪਰ ਸਾਡੀ ਜਿਹੜੀ ਧਰਮ ਪ੍ਰਚਾਰ ਕਮੇਟੀ, ਇਹਨਾਂ ਨੇ ਕਦੇ ਕਿਸੇ ਗੱਲ ਦਾ ਨੋਟਿਸ ਨਹੀਂ ਲਿਆ।
ਜੀ ਜੀ। ਹੂੰ
ਆਪ ਸਾਰੇ ਉਧਰ ਨੂੰ ਹੋ ਤੁਰੇ। ਹੁਣ ਸੋਕਾਲ ਸਾਡਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਅਕਾਲੀ ਦਲ ਬਾਦਲ ਸੀ, ਉਹਨਾਂ ਨੇ ਤਾਂ ਖੁਦ 1999 'ਚ ਇਹ ਸਾਰਾ ਸਿੱਖ ਛੱਡ ਹੀ ਦਿੱਤਾ ਵੀ ਅਸੀਂ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦੇ।
ਹੂੰ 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 ਜੀ।
ਹੁਣ ਮੈਂ ਜਿਹੜੀ ਆਖਰੀ ਗੱਲ ਕਰਨ ਲੱਗਾ, ਇਹ ਦਰਸ਼ਕਾਂ ਦੇ ਧਿਆਨ ਯੋਗ ਆ। ਸਾਨੂੰ ਇਹ ਗੱਲਾਂ ਖਾਸ ਕਰ punjab ਦੇ ਨੌਜਵਾਨਾਂ ਨੂੰ, ਇਕੱਲਿਆਂ ਨੂੰ ਨਹੀਂ, ਸੰਸਾਰ ਭਰ 'ਚ ਵਸਦੀਆਂ ਸਮੂਹ ਸੰਸਥਾਵਾਂ ਨੂੰ ਇਹ ਸੋਚਣਾ ਪਊ ਵੀ ਐਡਾ ਵੱਡਾ ਅਟੈਕ ਸਾਡੇ 'ਤੇ ਹੋ ਰਿਹਾ। ਹੁਣ ਨਰਿੰਦਰ ਮੋਦੀ ਐਡੇ ਵੱਡੇ ਮੁਲਕ ਦਾ ਪ੍ਰਧਾਨ ਮੰਤਰੀ ਹੋਵੇ ਤੇ ਉਹ ਇੱਕ ਡੇਰੇਦਾਰ ਰਾਧਾ ਸੁਆਮੀ ਨੂੰ ਮਿਲਣ ਜਾਵੇ।
ਹੂੰ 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 ਬਿਲਕੁਲ। ਵੀ ਤੁਸੀਂ ਚਾਹੁੰਦੇ ਪ੍ਰਮੋਟ ਕੀ ਕਰਨਾ ਚਾਹੁੰਦੇ ਆ? ਇੱਕ ਬੰਨੇ ਤੁਸੀਂ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਆ, ਦੂਜੇ ਬੰਨੇ ਕਹਿੰਦੇ ਵੀ ਅਸੀਂ guru nanak ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨਾ ਹੈ, ਤੇ ਦੂਜੇ ਬੰਨੇ ਤੁਸੀਂ ਉਹੀ punjab ਦੇ ਵਿੱਚ ਜੋ ਲਾਂਬੂ ਨਿਰੰਕਾਰੀਆਂ ਵੱਲੋਂ ਲਾਇਆ ਗਿਆ ਸੀ, ਜਿਸ ਤਰੀਕੇ ਦਾ ਡੇਰਾਵਾਦ ਉਦੋਂ ਪ੍ਰਮੋਟ ਕੀਤਾ ਗਿਆ ਸੀ, ਉਸੇ ਤਰੀਕੇ ਦਾ ਡੇਰਾਵਾਦ ਤੁਸੀਂ ਹੁਣ ਪ੍ਰਮੋਟ ਕਰ ਰਹੇ ਹੋ।
ਜਗਜੀਤ ਸਿੰਘ ਜੀ, ਸਾਡਾ ਤਾਂ ਇੱਕ ਸਿੱਧਾ ਹੀ ਸਵਾਲ ਆ, ਚਾਹੇ ਸ਼੍ਰੀ ਨਰਿੰਦਰ ਮੋਦੀ ਜੀ ਹੋਣ, ਵੀ ਜਾਂ ਤਾਂ ਤੁਸੀਂ ਇਹ ਕਹਿਣਾ ਛੱਡ ਦਿਓ ਵੀ ਤੁਸੀਂ guru nanak ਦੀਆਂ ਸਿੱਖਿਆਵਾਂ 'ਤੇ ਅਸਰ ਕਰਦੇ ਆ, ਤੇ ਜਾਂ ਤੁਸੀਂ ਫਿਰ ਇਹ ਕਹਿਣਾ ਛੱਡ ਦਿਓ ਵੀ ਅਸੀਂ ਮਨੂ ਸਿਮਰਤੀ ਦਾ ਵਿਧਾਨ ਲਾਗੂ ਕਰਨਾ ਕਰ ਰਹੇ ਆ ਨਾ ਜੀ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਹੂੰ
ਹੁਣ ਇੱਕ ਬੰਨੇ ਨਰਿੰਦਰ ਮੋਦੀ ਭਾਰਤ ਦੀ ਪਾਰਲੀਮੈਂਟ ਦਾ ਹਿੰਦੂ ਰੋਹ ਰੀਤਾਂ ਨਾਲ ਹਵਨ ਕਰਾ ਕੇ ਨੀਂਹ ਪੱਥਰ ਰੱਖਦਾ,
ਦੂਜੇ ਬੰਨੇ ਕਹਿੰਦੇ ਵੀ ਮੁਲਕ ਸੈਕੂਲਰ ਆ।
ਨਹੀਂ ਦੂਏ ਬੰਨੇ ਕਹਿੰਦੇ ਅਸੀਂ ਮੁਲਕ ਦੀ ਸਾਨੂੰ ਅਖੰਡਤਾ ਦੀ ਬੜੀ ਚਿੰਤਾ, ਤੇ ਅਖੰਡਤਾ ਤੁਸੀਂ ਆਪ ਤੋੜ ਰਹੇ ਆ।
ਜੀ ਜੀ।
ਜਿੱਥੇ ਇੰਨੇ ਧਰਮ ਹੋਣ ਉਸ ਮੁਲਕ ਦੀ ਸੰਸਦ ਦਾ ਨੀਂਹ ਪੱਥਰ ਵਿਸ਼ੇਸ਼ ਇੱਕ ਹਿੰਦੂ ਧਰਮ ਤੇ ਰੱਖਿਆ ਜਾਵੇ, ਤੇ ਫਿਰ ਤੁਸੀਂ ਨਾਂ ਉਸ guru nanak ਦਾ ਵਰਤ ਰਹੇ ਆ ਜਿਸ guru nanak ਨੇ ਮੰਨੂ ਸਿਮਰਤੀ ਨੂੰ ਮੁੱਢੋਂ ਰੱਦ ਕਰਕੇ ਸਿੱਖ ਧਰਮ ਦੀ ਸਥਾਪਨਾ ਕੀਤੀ ਹੈ, ਮੁੱਢੋਂ ਰੱਦ ਕੀਤਾ।
ਹਾਂ ਹਾਂ ਹਾਂ। ਰੌ ਰੀਤਾਂ ਨਾਲ ਕਿਵੇਂ ਰੱਖਿਆ ਜਾ ਸਕਦਾ? ਹੂੰ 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 ਜੀ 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 ਹੂੰ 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 ਬਿਲਕੁਲ ਜੀ, ਸਵਾਲ ਜਿਹੜੇ ਨੇ ਬਹੁਤ ਸਾਰੇ ਜਿਹੜੇ ਖੜੇ ਹੁੰਦੇ ਨੇ, ਕਿਉਂਕਿ ਇਕੱਲਾ ਆਪਾਂ ਇਤਿਹਾਸ ਦੇ ਪ੍ਰੋਗਰਾਮ ਹੀ ਨਹੀਂ ਕਰਨੇ ਹੁੰਦੇ, ਇਤਿਹਾਸਕ ਪ੍ਰੋਗਰਾਮਾਂ ਦੇ ਨਾਲ ਅਜੋਕੇ ਸਮੇਂ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ ਉਹਦੇ ਬਾਰੇ ਵੀ ਦਰਸ਼ਕਾਂ ਨੂੰ ਜਾਣਕਾਰੀ ਦੇਣੀ ਹੁੰਦੀ ਹੈ, ਔਰ ਇਤਿਹਾਸਕ ਪੱਖ ਤੋਂ ਇਹ ਵੀ ਦੇਖਣਾ ਪਵੇਗਾ ਕਿ ਉਹਨਾਂ ਸਮਿਆਂ 'ਚ ਕੀ ਹੋ ਰਿਹਾ ਹੈ, ਅੱਜ ਕੀ ਹੋ ਰਿਹਾ ਹੈ ਤੇ ਕੌਮ ਨੂੰ ਕਰਨਾ ਕੀ ਚਾਹੀਦਾ ਹੈਗਾ ਹੈ।
ਹਾਂ, ਦੇਖੋ ਜਗਜੀਤ ਸਿੰਘ ਜੀ, ਸਾਡੀਆਂ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਦੋਗਲੀ ਨੀਤੀ ਛੱਡਣੀ ਪਊਗੀ।
ਮਤਲਬ ਉਹ ਲਕੀਰ ਇੱਕ ਖਿੱਚਣੀ ਪੈਣੀ ਹੈ।
ਲਕੀਰ ਇੰਨੀ ਵੀ ਅਸੀਂ, ਸਾਡਾ ਧਰਮ ਵੱਖਰਾ, ਸਿੱਖ ਕੌਮ ਦੀ ਅੱਡਰੀ ਤੇ ਨਿਆਰੀ ਹੋਂਦ ਹਸਤੀ ਹੈ, ਸਾਡਾ ਆਪਣਾ ਇਤਿਹਾਸ ਆ।
ਹੂੰ ਜੀ ਜੀ ਹੂੰ ਹੂੰ ਹੂੰ
ਇਹ ਇਕੱਲਾ ਧਰਮ ਨਹੀਂ ਹੈ ਸਾਡਾ, ਧਰਮ ਦੇ ਨਾਲ ਸਾਡੇ ਪੰਥ ਦਾ ਪੂਰਾ ਇਤਿਹਾਸ ਆ।
ਹੂੰ ਹੂੰ।